ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਆਪਾਂ ਕਸ਼ਮੀਰੀ ਟਾਂਕਾ ਦੱਸਾਂਗੇ ਤੇ ਮੈਂ ਇਹ ਫਲਾਵਰ ਬਣਾਏ ਆ ਜੀ, ਤੁਸੀਂ ਦੇਖ ਸਕਦੇ ਹੋ ਕਸ਼ਮੀਰੀ ਟਾਂਕੇ ਦੇ ਨਾਲ। ਤੇ ਮੈਂ ਤੁਹਾਨੂੰ ਇੱਕ ਆਹ ਫਲਾਵਰ ਰੱਖਿਆ ਹੋਇਆ ਹੈਗਾ ਵੀ ਤੁਹਾਨੂੰ ਸਿਖਾਉਣ ਦੇ ਲਈ। ਤੇ ਆਹ ਆਪਾਂ ਜਿਹੜੀ ਬੇਲ ਆ, ਵੇਲ ਰੱਖੀ ਹੈ ਤੇ ਤੁਸੀਂ ਡਿਜ਼ਾਈਨ ਇਹਦਾ ਕਿੱਦਾਂ ਦਾ ਵੀ ਬਣਾ ਸਕਦੇ ਹੋ। ਇਹਨੂੰ ਸ਼ਾਲ 'ਤੇ ਕਢਾਈ ਕਰ ਸਕਦੇ ਹੋ, ਸੂਟਾਂ 'ਤੇ ਕਰ ਸਕਦੇ ਹੋ, ਸੂਟਾਂ ਦੇ ਘੇਰੇ 'ਤੇ ਕਰ ਸਕਦੇ ਹੋ, ਬਾਹਾਂ 'ਤੇ ਕਰ ਸਕਦੇ ਹੋ, ਹੈ ਨਾ। ਵੀ ਸੂਟਾਂ 'ਤੇ ਕਢਾਈ ਕਿੱਦਾਂ ਕਰਨੀ ਹੈ, ਬਾਹਾਂ 'ਤੇ ਕਰ ਸਕਦੇ ਹੋ, ਘੇਰੇ 'ਤੇ, ਗਲੇ 'ਤੇ, ਹੈ ਨਾ, ਵਰਕ ਇਹਦਾ ਕਰ ਸਕਦੇ ਹੋ ਤੁਸੀਂ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਹੈ, ਹੈ ਨਾ, ਕਸ਼ਮੀਰੀ ਕਢਾਈ ਵੀ। ਅਤੇ ਜਿੱਦਾਂ ਕਿ ਸਿੰਧੀ ਦੀ ਕਢਾਈ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਹੈ, ਉੱਦਾਂ ਹੀ ਕਸ਼ਮੀਰੀ ਕਢਾਈ ਵੀ ਬਾਹਲੀ ਜ਼ਿਆਦਾ ਟਰੈਂਡ 'ਚ ਹੈ। ਅਤੇ ਨਾਲੇ ਬਹੁਤ ਸੋਹਣਾ ਫਲਾਵਰ ਬਣਦਾ ਇਹ, ਤੁਸੀਂ ਦੇਖ ਹੀ ਰਹੀਆਂ ਹੋਵੋਗੀਆਂ ਅਤੇ ਵੀ ਕਿੰਨਾ ਸੋਹਣਾ ਇਹ ਫਲਾਵਰ ਬਣਿਆ। ਅਤੇ ਮੈਂ ਤੁਹਾਨੂੰ ਆਹ ਫਲਾਵਰ ਦੱਸਦੀ ਹਾਂ ਵੀ ਕਿੱਦਾਂ ਬਣਦਾ। ਹਾਂਜੀ, ਆਪਾਂ ਆਹ ਐਂਕਰ ਵਾਲੀਆਂ ਗੁੱਟੀਆਂ ਦੇ ਧਾਗੇ ਲੈਤੇ। ਤੁਸੀਂ ਐਂਕਰ ਦਾ ਥਰੈਡ ਆਉਂਦਾ ਜਿਹੜਾ ਗੋਲੇ ਵਾਲਾ, ਉਹ ਲੈ ਸਕਦੇ ਹੋ, ਉਹਦੇ ਨਾਲ ਜ਼ਿਆਦਾ ਸਫਾਈ ਆਉਂਦੀ ਹੈ ਅਤੇ ਜ਼ਿਆਦਾ ਸੋਹਣਾ ਲੱਗਦਾ। ਅਲੱਗ-ਅਲੱਗ ਕਲਰ ਦੇ ਲੈ ਸਕਦੇ ਹੋ, ਹੈ ਨਾ, ਅਤੇ ਫਿਰ ਜ਼ਿਆਦਾ ਸੋਹਣਾ ਲੱਗਦਾ ਕਿ ਵੀ ਬਣਿਆ ਹੋਇਆ ਦੋ ਤਿੰਨ ਕਲਰ ਹੋਣ ਜਦੋਂ। ਆਪਾਂ ਸੂਈ ਦੇ ਵਿੱਚ ਇੱਦਾਂ ਦੀ ਸੂਈ ਲੈਤੀ ਆ, ਸੂਈ ਦੇ ਵਿੱਚ ਧਾਗਾ ਪਾਵਾਂਗੇ ਯੈਲੋ ਕਲਰ ਦਾ। ਮੈਂ ਵੀ ਇਹ ਐਂਕਰ ਵਾਲੇ ਗੁੱਸੀਆਂ ਨਹੀਂ ਹੁੰਦੀਆਂ ਨੀ ਜਿਹੜੀਆਂ ਗੁੱਟੀਆਂ, ਉਹਦੇ ਵਾਲਾ ਆਪਾਂ ਇਹ ਲੈਤਾ ਗਾ, ਤੁਸੀਂ ਦੂਜਾ ਲੈ ਸਕਦੇ ਹੋ। ਦੇਖੋ, ਫਲਾਵਰ ਆਪਾਂ ਇੱਦਾਂ ਲਿਖਿਆ ਗਾ, ਪੈਨਸਲ ਨਾਲ ਡਰਾਅ ਕਰ ਲਓ, ਚਾਹੇ ਤੁਸੀਂ ਇਹਦੇ ਉੱਪਰ ਮਤਲਬ ਕਿ ਆਪਣਾ ਜਿਹੜਾ ਟਰੇਸ ਪੇਪਰ ਆਉਂਦਾ, ਟਰੇਸ ਪੇਪਰ ਨਾਲ ਡਰਾਅ ਕਰ ਲਓ। ਮੈਂ ਤੁਹਾਨੂੰ ਪਹਿਲਾਂ ਆਪਾਂ ਇੱਥੋਂ ਸੂਈ ਕੱਢਾਂਗੇ, ਤੁਹਾਨੂੰ ਦਿਖ ਰਿਹਾ ਹੋਊਗਾ ਵੀ ਆਪਾਂ ਇੱਥੇ ਸੂਈ ਕੱਢੀ ਹੈ। ਇੱਥੋਂ ਸੂਈ ਕੱਢ ਕੇ ਤੇ ਆਪਾਂ ਇੱਥੇ ਇਹਦੇ ਅੱਧ 'ਚ ਸੂਈ ਕੱਢਣੀ ਹੈ। ਇਹਦਾ ਅੱਧ ਇੱਥੇ ਬਣਦਾ। ਇਹਦੇ ਅੱਧ 'ਚ ਸੂਈ ਕੱਢਣੀ ਹੈ ਇੱਦਾਂ। ਦੇਖੋ ਜੀ, ਇੱਦਾਂ ਸੂਈ ਕੱਢ ਕੇ ਥੋੜ੍ਹਾ ਜਿਹਾ ਧਾਗਾ ਖਿੱਚ ਲਿਓ ਤੇ ਫਿਰ ਸੂਈ ਤੁਸੀਂ ਇੱਥੇ ਕੱਢ ਸਕਦੇ ਹੋ। ਇੱਥੇ ਸੂਈ ਕੱਢਿਓ, ਸਟਾਰਟਿੰਗ ਕਰਨ ਵੇਲੇ ਇੱਦਾਂ ਨਿਕਲੂਗੀ ਸੂਈ ਤੇ ਬਾਅਦ ਦੇ ਵਿੱਚ ਫੇਰ ਅੱਧ 'ਚ ਸੂਈ ਕੱਢਣੀ ਆ। ਦੇਖੋ, ਜਿੱਦਾਂ ਮੈਂ ਤੁਹਾਨੂੰ ਦੁਬਾਰਾ ਵੀ ਦੱਸਦੀ ਹਾਂ, ਜਿੱਦਾਂ ਕਿ ਆਹ ਫਲਾਵਰ ਹੈ, ਇਹਦਾ ਇੱਥੇ ਉਹ ਨਾ ਅੱਧਾ ਹੁੰਦਾ ਨਾ, ਇੱਥੇ ਸੂਈ ਕੱਢਣੀ ਆ ਤੁਸੀਂ, ਵੀ ਤੁਹਾਨੂੰ ਪਤਾ ਲੱਗਦਾ ਰਹੇ, ਹੈ ਨਾ, ਸੂਈ ਕਿੱਥੇ ਕੱਢਣੀ ਆ। ਇੱਥੇ ਸੂਈ ਕੱਢਣੀ ਆ। ਦੇਖੋ, ਮੈਂ ਹੱਥ ਪਰੇ ਕਰ ਲਿਆ, ਸੂਈ ਕੱਢ ਲਈ ਹੈ। ਤੁਹਾਨੂੰ ਪਤਾ ਲੱਗੂਗਾ ਵੀ ਕਿੱਥੇ ਸੂਈ ਕੱਢਣੀ ਹੈ।
ਤੇ ਇਹਦੇ ਬਸ ਅੱਧ 'ਚ ਸੂਈ ਕੱਢ ਕੇ ਇੱਕ ਵਾਰ ਤੁਸੀਂ ਸਟਾਰਟਿੰਗ 'ਚ ਸਾਰੀ ਸੂਈ ਕੱਢਣੀ ਪਊ ਤੇ ਦੂਜੀ ਵਾਰ ਫਿਰ ਇੱਥੇ ਦੇਖੋ ਫਲਾਵਰ ਤੇ ਨੀਚੇ, ਤੇ ਫਿਰ ਇੱਥੇ ਆਪਾਂ ਸਾਰੀ ਸੂਈ ਕੱਢਣੀ ਹੈ। ਜਿੱਥੇ ਆ ਗੋਲ ਸਰਕਲ ਬਣਾਇਆ ਨਾ, ਇੱਥੇ ਆਪਾਂ ਸਾਰੀ ਸੂਈ ਕੱਢਣੀ ਹੈ। ਤੁਹਾਨੂੰ ਪਤਾ ਲੱਗਦਾ ਹੋਊਗਾ। ਦੇਖੋ ਐਦਾਂ ਸੂਈ ਕੱਢ ਲੈਣੀ ਹੈ ਤੇ ਥੋੜਾ ਜਿਹਾ ਧਾਗਾ ਖਿੱਚ ਲਿਆ ਕਰੋ। ਹੁਣ ਆਪਾਂ ਅੱਧ 'ਚ ਸੂਈ ਕੱਢਾਂਗੇ। ਆਹ ਵਾਲੇ ਧਾਗੇ ਨੂੰ ਆਪਾਂ ਸਾਈਡ ਤੇ ਕਰ ਦਾਂਗੇ ਤੇ ਇੱਥੇ ਆਪਾਂ ਅੱਧ 'ਚ ਸੂਈ ਕੱਢ ਲਾਂਗੇ। ਇੱਦਾਂ ਥੋੜਾ ਜਿਹਾ ਧਾਗਾ ਖਿੱਚ ਲਿਆ, ਫਿਰ ਆਪਾਂ ਇੱਥੇ ਰੱਖ ਲੈਣੀ ਹੈ। ਇੱਦਾਂ ਫਿਰ ਸਾਰੀ ਸੂਈ ਕੱਢ ਕੇ ਇੱਥੇ ਅੱਧ 'ਚ ਸੂਈ ਕੱਢਣੀ ਹੈ। ਇੱਕ ਵਾਰ ਸਾਰੀ ਕੱਢਣੀ ਹੈ, ਇੱਕ ਵਾਰ ਅੱਧ 'ਚ ਕੱਢਣੀ ਹੈ ਬਸ। ਮੈਨੂੰ ਇੱਦਾਂ ਗਾ ਵੀ ਤੁਹਾਨੂੰ ਸਮਝ ਕਲੀਅਰ ਆਵੇ, ਫੇਰ ਹੀ ਵੀਡੀਓ ਦਾ ਫਾਇਦਾ ਹੁੰਦਾ ਹੈ ਨਾ ਬਣਾਉਣ ਦਾ। ਜਦੋਂ ਸਮਝ ਹੀ ਨਾ ਲੱਗੀ ਤਾਂ ਫਿਰ ਵੀਡੀਓ ਦਾ ਫਾਇਦਾ ਵੀ ਨਹੀਂ ਬਣਾਉਣ ਦਾ। ਤਾਂ ਕਰਕੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ ਵੀ ਇੱਕ ਵਾਰ ਅੱਧ 'ਚ ਤੇ ਇੱਕ ਵਾਰ ਸਾਰੀ ਸੂਈ ਕੱਢਣੀ ਹੈ। ਤੁਹਾਨੂੰ ਦਿਖ ਰਿਹਾ ਹੋਵੇਗਾ। ਦੇਖੋ ਜੀ, ਹੁਣ ਅੱਧ 'ਚ ਕੱਢਾਂਗੇ। ਸੌਰੀ ਸੌਰੀ ਸੌਰੀ, ਕੈਮਰਾ ਹੀ ਹਿੱਲ ਗਿਆ ਸੀ। ਤੇ ਹੁਣ ਆਪਾਂ ਦੇਖੋ ਇੱਥੇ ਕੱਢਣੀ ਹੈ, ਜਿਹੜਾ ਆਪਣਾ ਐਂਡ ਹੋਊਗਾ ਫਲਾਵਰ ਦਾ। ਇਹ ਬਹੁਤ ਸੋਹਣਾ ਫਲਾਵਰ ਜਿਹਾ ਬਣ ਕੇ ਛੋਟਾ ਜਿਹਾ ਬਾਹਲਾ ਸੋਹਣਾ ਲੱਗਦਾ ਗਾ। ਜੇ ਇਦੋਂ ਵੀ ਛੋਟਾ ਪਾ ਸਕਦੇ ਹੋ ਤੁਸੀਂ, ਇਹ ਤਾਂ ਮੈਂ ਥੋੜਾ ਜਿਹਾ ਵੱਡਾ ਬਣਾਇਆ ਹੈਗਾ। ਹੁਣ ਤੁਸੀਂ ਇੱਥੇ ਸੂਈ ਨੂੰ ਕੱਢ ਦਿਓ ਤੇ ਇਹ ਬਾਹਲਾ ਸੋਹਣਾ ਬਣ ਕੇ ਤਿਆਰ ਹੁੰਦਾ ਤੇ ਜਿਵੇਂ ਕਿ ਸੂਟਾਂ ਤੇ ਬਹੁਤ ਸੋਹਣਾ ਲੱਗਦਾ ਗਾ। ਪਸ਼ਮੀਨੇ ਦੇ ਸੂਟਾਂ ਤੇ ਕੱਢਿਆ ਹੋਵੇ ਇਹ ਸੂਟ ਬਹੁਤ ਸੋਹਣਾ ਲੱਗੂਗਾ। ਹੁਣ ਤੁਸੀਂ ਇਹਨੂੰ ਇੱਦਾਂ ਚੱਕਣਾ, ਸੂਈ ਇੱਥੇ ਕੱਢ ਲੈਣੀ ਹੈ ਦੁਬਾਰੇ, ਇੱਥੇ ਸੂਈ ਐ ਚੱਕਣਾ ਇਹ।
ਇੱਦਾਂ ਚੱਕੀ ਜਾਣਾ। ਇੱਦਾਂ ਤੁਸੀਂ ਦੇਖ ਸਕਦੇ ਹੋ, ਮੈਂ ਸਾਰਿਆਂ ਨੂੰ ਇਹਨਾਂ ਨੂੰ ਚੱਕ ਲੂੰਗੀ। ਇਹਦਾ ਸਰਕਲ ਬਣਾ ਦਾਂਗੇ ਆਪਾਂ। ਦੇਖੋ ਜੀ, ਇਹਨੂੰ ਥੋੜ੍ਹਾ ਜਿਹਾ ਖਿੱਚ ਲੈਣਾ, ਜ਼ਿਆਦਾ ਨਾ ਖਿੱਚਣਾ, ਕੱਪੜਾ ਨਹੀਂ ਇਕੱਠਾ ਹੋਣਾ ਚਾਹੀਦਾ, ਹਲਕਾ ਜਿਹਾ ਖਿੱਚ ਲਓ। ਦੇਖੋ ਜੀ, ਇੱਦਾਂ ਹੀ ਆਪਣਾ ਫਲਾਵਰ ਕੰਪਲੀਟ ਹੋ ਜੂ। ਅਤੇ ਹੁਣ ਆਪਾਂ ਯੈਲੋ ਦੀਆਂ ਹੀ ਪੱਤੀਆਂ ਨੂੰ ਉਹ ਕਰਾਂਗੇ। ਪੱਤੀਆਂ ਆਪਾਂ ਉਲੀਕ ਹੀ ਦਿੰਦੇ ਹਾਂ, ਇੱਥੇ ਧਾਗਾ ਨਹੀਂ ਕੱਟ ਕਰਦੇ। ਦੇਖੋ, ਇੱਥੋਂ ਪੱਤੀਆਂ ਵੀ ਇੱਦਾਂ ਅੱਧ 'ਚ ਕੱਢ ਕੇ ਹੀ ਬਣਨਗੀਆਂ। ਇਹਦੀਆਂ ਪੱਤੀਆਂ ਵੀ ਇਸ ਤਰੀਕੇ ਨਾਲ ਹੀ ਬਣਨਗੀਆਂ। ਸੂਈ ਨੂੰ ਤੁਸੀਂ ਨਾ ਇੱਥੇ ਕੱਢ ਲਓ, ਕੇਰਾਂ ਨੀਚੇ ਕੱਢ ਲਓ। ਚਲੋ ਨੀਚੇ ਕੱਢ ਲਈ ਅਤੇ ਫਿਰ ਇਹ ਕੋਰਨਰ 'ਤੇ ਕੱਢਣੀ ਹੈ, ਇਹਦੀ ਨੁੱਕਰ 'ਤੇ, ਫਿਰ ਪੱਤੀ ਸੋਹਣੀ ਬਣੂਗੀ। ਨੁੱਕਰ 'ਤੇ ਇੱਧਰੋਂ ਕੱਢਣੀ ਹੈ ਨੀਚੇ ਤੋਂ, ਅੱਧ ਅੱਧ ਕਰਕੇ ਇੱਦਾਂ ਇਹਦੀ ਪੱਤੀ ਬਣਾ ਦਾਂਗੇ ਆਪਾਂ। ਇੱਥੇ ਧਾਗੇ ਨੂੰ ਆਪਾਂ ਦੱਬ ਦਾਂਗੇ। ਦੇਖੋ ਕਿੰਨੀ ਸੋਹਣੀ ਪੱਤੀ ਬਣੀ ਹੈ। ਅਤੇ ਦੂਜੀ ਪੱਤੀ ਵੀ ਆਪਾਂ ਇੱਦਾਂ ਹੀ ਬਣਾ ਲਾਂਗੇ। ਇਹ ਕਸ਼ਮੀਰੀ ਟਾਂਕਾ ਬਹੁਤ ਸੌਖਾ ਅਤੇ ਬਹੁਤ ਸੋਹਣੀ ਲੱਗਦੀ ਹੈ ਇਹ ਕਢਾਈ। ਅਤੇ ਇੱਥੇ ਵੀ ਆਪਾਂ ਅੱਧ 'ਤੇ ਐਂ ਸੂਈ ਕੱਢ ਲੈਣੀ ਹੈ। ਦੇਖੋ ਜੀ, ਮੈਂ ਤੁਹਾਨੂੰ ਦੋਨੇ ਪੱਤੀਆਂ ਹੀ ਲੀਕੂੰਗੀ। ਇੱਥੇ ਆਪਾਂ ਇੱਦਾਂ ਕੱਢ ਲਈ ਸੂਈ। ਇੱਥੇ ਵੀ ਆਪਾਂ ਅੱਧ 'ਤੇ ਸੂਈ ਕੱਢਣੀ ਹੈ। ਪੱਤੀ ਜਿਹੜੀ ਮਾੜੀ ਚੌੜੀ ਜਿਹੀ ਬਣ ਜਾਂਦੀ ਹੈ, ਨਹੀਂ ਪੱਤੀ ਨਾਲ ਹੀ ਚਿਪ ਜੂਗੀ ਜੇ ਆਪਾਂ ਆਹ ਅੱਧ ਅੱਧ 'ਤੇ ਸੂਈ ਨਾ ਕੱਢਾਂਗੇ। ਦੇਖੋ ਕਿੰਨੀ ਸੋਹਣੀ ਆਪਣੀ ਪੱਤੀ ਬਣ ਕੇ ਤਿਆਰ ਹੋਈ ਆ। ਅਤੇ ਹੁਣ ਆਪਾਂ ਧਾਗੇ ਨੂੰ ਕੱਟਾਂਗੇ, ਕਿਉਂਕਿ ਇਹਦੀ ਆਪਾਂ ਨੂੰ ਜ਼ਰੂਰਤ ਨਹੀਂ, ਆਪਾਂ ਪਿੰਕ ਵਾਲਾ ਪਾਵਾਂਗੇ। ਇਹਨੂੰ ਤੁਸੀਂ ਗੰਢ ਇਸ ਤਰੀਕੇ ਨਾਲ ਲਗਾ ਸਕਦੇ ਹੋ। ਅਤੇ ਹੁਣ ਆਪਾਂ ਪਿੰਕ ਵਾਲਾ ਧਾਗਾ ਪਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਫਲਾਵਰ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਅਤੇ ਕਢਾਈ ਕਿੰਨੀ ਸੌਖੀ ਹੈ ਅਤੇ ਬਹੁਤ ਸੌਖੀ ਕਢਾਈ ਕਰਕੇ ਇਹ ਜਲਦੀ ਕੱਢੀ ਜਾਂਦੀ ਹੈ। ਅਤੇ ਸੂਟ ਤੁਸੀਂ ਆਰਾਮ ਨਾਲ 2-3 ਦਿਨਾਂ ਦੇ ਵਿੱਚ ਤਿਆਰ ਕਰ ਸਕਦੇ ਹੋ, ਬੇਲਾਂ ਪਾ ਸਕਦੇ ਹੋ, ਬੇਲਾਂ ਨਾਲ ਬਹੁਤ ਸੋਹਣਾ ਲੱਗਦਾ। ਕਿੱਦਾਂ ਵੀ ਤੁਸੀਂ ਆਪਦੀ ਡਿਜ਼ਾਇਨਿੰਗ ਆਪ ਖੁਦ ਕਰ ਸਕਦੇ ਹੋ। ਅਤੇ ਇਹ ਜੇ ਤੁਸੀਂ ਸਿਲਕ ਥਰੈਡ ਨਾਲ ਕੱਢੋ, ਉਹਦੇ ਨਾਲ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਸਿਲਕ ਥਰੈਡ ਨਾਲ ਵੀ ਉਹਦੇ ਨਾਲ ਜ਼ਿਆਦਾ ਉੱਠੂਗਾ, ਇਹ ਧਾਗੇ ਨਾਲ ਵੀ ਬਹੁਤ ਵਧੀਆ ਲੱਗਦਾ। ਅਤੇ ਹੁਣ ਆਪਾਂ ਇੱਥੇ ਇਹਦੇ ਨੋਟ ਲਗਾਉਣੇ ਆ ਵਿਚਾਲੇ, ਫਲਾਵਰ ਨੂੰ ਹੋਰ ਹਾਈਲਾਈਟ ਕਰ ਦਾਂਗੇ ਵੀ ਫਲਾਵਰ ਆਪਣਾ ਵਧੀਆ ਹਾਈਲਾਈਟ ਹੋ ਜੇ। ਇੱਦਾਂ ਵਲ ਪਾ ਕੇ ਨਾ ਸੂਈ 'ਤੇ, ਤੁਸੀਂ ਕਿੰਨੇ ਮਰਜ਼ੀ ਵਲ ਪਾ ਲਿਓ, 3 ਪਾਓ, 4 ਪਾਓ, 5 ਪਾਓ, ਹੈ ਨਾ। ਤੁਸੀਂ ਇਹਨੂੰ ਵਿਚਾਲੇ ਜੇ ਇੱਦਾਂ ਪਹਿਲਾਂ ਧਾਗੇ ਨੂੰ ਖਿੱਚ ਲਿਓ।
ਦੇਖੋ ਜੀ, ਆਪਾਂ ਇਹਦੇ ਵਿਚਾਲੇ ਇੱਕ ਨੋਟ ਦਾ ਉਹ ਲਾਤਾ ਸਟਿਚ, ਤੇ ਹੁਣ ਆਪਾਂ ਇੱਥੋਂ ਇਹਦੀ ਡੰਡੀ ਤਿਆਰ ਕਰਾਂਗੇ। ਆਪਾਂ ਪਿੰਕ ਨਾ ਕਰਾਂਗੇ, ਤਾਂ ਹੀ ਮੈਂ ਅਲੱਗ ਦਾ ਧਾਗਾ ਲਿਆ ਸੀ। ਅਲੱਗ ਅਲੱਗ ਦੇ ਜੇ ਆਪਾਂ ਗ੍ਰੀਨ ਲਈਏ, ਬਹੁਤ ਸੋਹਣਾ ਉੱਠੇ ਇਹ ਤੇ ਬਹੁਤ ਸੋਹਣਾ ਲੱਗੇ। ਤੇ ਇੱਥੋਂ ਥੋੜ੍ਹਾ ਥੋੜ੍ਹਾ ਚੱਕਣਾ, ਇੱਦਾਂ ਇੱਦਾਂ ਚੱਕੀ ਜਾਣਾ, ਬਸ ਇਹਦੀ ਡੰਡੀ ਕੰਪਲੀਟ ਹੋ ਜੂ। ਫਿਰ ਇਹ ਇੱਦਾਂ ਚੱਕੀ ਜਾਣਾ। ਥੋੜ੍ਹਾ ਥੋੜ੍ਹਾ ਸਟਿਚ ਚੱਕੀ ਜਾਣਾ ਬਸ ਕੱਪੜੇ ਦਾ। ਮੈਨੂੰ ਉਮੀਦ ਆ ਵੀ ਤੁਹਾਨੂੰ ਕਢਾਈ ਵਧੀਆ ਸਮਝ ਆਊਗੀ, ਤੇ ਜੇ ਨਾ ਵੀ ਸਮਝ ਆਈ ਆਪਾਂ ਦੁਬਾਰਾ ਵੀਡੀਓ ਬਣਾ ਲਾਂਗੇ। ਤੇ ਵੈਸੇ ਤਾਂ ਮੈਨੂੰ ਉਮੀਦ ਆ ਵੀ ਇੱਕ ਵੀਡੀਓ ਦੇ ਵਿੱਚ ਹੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਊ, ਤੇ ਨਹੀਂ ਆਪਾਂ ਦੁਬਾਰਾ ਟਰਾਈ ਕਰ ਲਾਂਗੇ। ਦੇਖੋ ਆਪਣਾ ਇਹ ਆਪਣਾ ਤਿਆਰ ਹੋ ਗਿਆ ਜੀ ਟਾਂਕਾ। ਇੱਥੇ ਆਪਾਂ ਇਹਨੂੰ ਲੌਕ ਕਰ ਦਾਂਗੇ। ਤੇ ਹੁਣ ਆਪਾਂ ਦੂਸਰੀ ਸਾਈਡ ਤੋਂ ਨਾ ਜਿਹੜੇ ਆਹ ਵਾਲੇ ਰੱਖੇ ਹੋਏ ਆ, ਇਹ ਵੀ ਦੱਸਦੇ ਹਾਂ ਤੁਹਾਨੂੰ ਕਿਵੇਂ ਬਣਾਏ ਆ। ਇੱਥੋਂ ਆਪਾਂ ਇੱਦਾਂ ਕਰਾਂਗੇ ਤੇ ਇਹਦਾ ਵੀ ਆਪਾਂ ਅੱਧ ਵਾਲਾ ਸਿਸਟਮ ਹੀ ਕਰਨਾ। ਜਿਵੇਂ ਆਪਾਂ ਇੱਥੋਂ ਚੱਕੀ, ਇੱਥੇ ਅੱਧ ਦੇ ਵਿੱਚ ਸੂਈ ਕੱਢਣੀ ਔਖੀ ਲੱਗਦੀ ਹੈ ਥੋੜ੍ਹੀ ਜਿਹੀ। ਇੱਥੋਂ ਅੱਧ ਦੇ ਵਿੱਚ ਚੱਕ ਲਈ ਸੂਈ। ਤੇ ਇੱਥੋਂ ਇੱਥੇ ਚੱਕ ਲਈ। ਇੱਥੋਂ ਫੁੱਲ ਭਰਨੀ ਹੈ, ਜਿੱਦਾਂ ਕਿ ਆਪਾਂ ਫੁੱਲ ਬਣਾਇਆ ਉਸੇ ਤਰੀਕੇ ਨਾਲ ਇਹ ਬਣਨਾ, ਇਹਦਾ ਵੀ ਉਹੀ ਸਿਸਟਮ ਆ। ਇੱਥੋਂ ਹੁਣ ਆਪਾਂ ਅੱਧ 'ਚੋਂ ਚੱਕਣੀ ਹੈ, ਕਿਉਂਕਿ ਦੂਜੀ ਸਾਈਡ ਆਪਾਂ ਅੱਧ ਅੱਧ ਨਾਲ ਬਣਾਉਣੀ ਹੈ ਇਹ। ਇੱਥੋਂ ਆਪਾਂ ਫੁੱਲ ਚੱਕਾਂਗੇ। ਦੇਖੋ ਜੀ, ਇੱਥੋਂ ਆਪਾਂ ਇਹ ਅੱਧ 'ਚੋਂ ਚੱਕਾਂਗੇ ਸੂਈ। ਇੱਥੋਂ ਆਪਾਂ ਫੁੱਲ 'ਚੋਂ ਚੱਕ ਲਾਂਗੇ, ਇੱਥੋਂ ਆਪਾਂ ਅੱਧ 'ਚੋਂ ਚੱਕ ਲਾਂਗੇ। ਇਹਦੀ ਨੁੱਕਰ 'ਚ ਜ਼ਰੂਰ ਪਾਉਣੀ ਹੈ ਸੂਈ, ਤੇ ਨੁੱਕਰ ਨਾਲ ਹੀ ਇਹਦੀ ਸੋਹਣੀ ਲੁੱਕ ਆਉਂਦੀ ਹੈ। ਤੇ ਇੱਥੇ ਆਪਾਂ ਫੁੱਲ ਚੱਕ ਲਾਂਗੇ ਪਹਿਲਾਂ, ਤੇ ਹੁਣ ਆਪਾਂ ਅੱਧ ਚੱਕਾਂਗੇ। ਨੁੱਕਰ 'ਚ ਪਾ ਕੇ ਸੂਈ ਨੂੰ ਅੱਧ 'ਚੋਂ ਚੱਕ ਲਾਂਗੇ।
ਇੱਥੇ ਫੁੱਲ ਚੱਕ ਲਾਂਗੇ, ਇੱਥੋਂ ਆਪਾਂ ਅੱਧ ਚੋਂ ਚੱਕ ਲਾਂਗੇ। ਇਹ ਤੁਸੀਂ ਬਿਨਾਂ ਡਰਾਅ ਕੀਤੇ ਵੀ ਬਣਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ। ਤੇ ਡਰਾਅ ਕਰਕੇ ਬਣਾਉਣਾ, ਡਰਾਅ ਕਰਕੇ ਬਣਾ ਸਕਦੇ ਹੋ। ਇਹ ਕਢਾਈ ਸਿੰਧੀ ਕਢਾਈ ਨਾਲੋਂ ਵੀ ਬਹੁਤ ਸੌਖੀ ਹੈਗੀ, ਮੈਨੂੰ ਤਾਂ ਬਹੁਤ ਸੌਖੀ ਲੱਗਦੀ ਹੈ ਤੇ ਸੋਹਣੀ ਵੀ ਬਹੁਤ ਲੱਗਦੀ ਹੈ। ਇੱਥੋਂ ਆਪਾਂ ਇੱਥੇ ਬੰਦ ਕਰ ਦਾਂਗੇ ਤੇ ਹੁਣ ਆਪਾਂ ਆਹ ਟਾਂਕੇ ਨੂੰ ਫਿਲ ਕਰਾਂਗੇ, ਇਹਦੀ ਆਹ ਲਾਈਨ ਨੂੰ ਉਲੀਕਾਂਗੇ, ਫੇਰ ਹੀ ਸੋਹਣੀ ਲੱਗਦੀ ਇਹ ਉਲੀਕੀ ਹੋਈ, ਨਹੀਂ ਨਹੀਂ ਸੋਹਣੀ ਲੱਗਦੀ। ਇੱਦਾਂ ਹੀ ਉਲੀਕਣੀ ਹੈ ਜਿੱਦਾਂ ਆਪਾਂ ਫਲਾਵਰ ਦੀ ਡੰਡੀ ਉਲੀਕੀ ਸੀ, ਇੱਦਾਂ ਚੱਕ ਚੱਕ ਕੇ। ਦੇਖਿਓ, ਇਹ ਬਹੁਤ ਸੋਹਣੀ ਲੁੱਕ ਦਊਗੀ ਜਦੋਂ ਇਹਦੀ ਡੰਡੀ ਉਲੀਕਤੀ ਨਾ, ਤੇ ਬਾਹਲੀ ਸੋਹਣੀ ਲੱਗਦੀ ਹੈ ਫਿਰ ਇਹ ਕਢਾਈ। ਦੇਖੋ ਜੀ, ਆਪਣੀ ਇਹ ਕਢਾਈ ਪੂਰੀ ਹੋ ਗਈ ਹੈ। ਤੇ ਤੁਸੀਂ ਆਹ ਫੁੱਲ ਨੂੰ ਵੀ ਵਿੱਚੋਂ ਉਲੀਕ ਸਕਦੇ ਹੋ, ਤੇ ਜੇ ਉਲੀਕਣਾ ਚਾਹੁੰਦੇ ਹੋ। ਨਹੀਂ, ਆਪਣੀ ਇੱਦਾਂ ਦੇਖੋ ਫਲਾਵਰ ਬਣ ਗਿਆ, ਬਹੁਤ ਸੋਹਣਾ ਫਲਾਵਰ ਬਣਿਆ ਤੇ ਬਹੁਤ ਸੋਹਣੀ ਕਢਾਈ ਲੱਗਦੀ ਹੈ ਸੂਟਾਂ 'ਤੇ, ਖਾਸ ਖਾਸ ਕਰਕੇ ਸੂਟਾਂ 'ਤੇ ਬਹੁਤ ਸੋਹਣੀ ਲੱਗਦੀ ਹੈ ਤੇ ਸ਼ਾਲਾਂ ਦੇ ਉੱਪਰ ਹੈ ਨਾ ਤੁਸੀਂ ਇਹ ਕਢਾਈ ਕਰ ਸਕਦੇ ਹੋ। ਤੁਸੀਂ ਇੱਥੇ ਨੋਟ 'ਤੇ ਸਟਿਚ ਹੋਰ ਵੀ ਲਗਾ ਸਕਦੇ ਹੋ ਤਾਂ ਕਿ ਇਹ ਫੁੱਲ ਹੋਰ ਉੱਭਰ ਆਵੇ। ਜਿਵੇਂ ਕਿ ਆਪਣਾ ਸਰਕਲ ਵੱਡਾ ਹੁੰਦਾ ਹੈ ਨਾ, ਕਈਆਂ ਦਾ ਛੋਟਾ ਹੁੰਦਾ, ਕਈਆਂ ਦਾ ਵੱਡਾ ਹੁੰਦਾ, ਤੁਸੀਂ ਉਹਦੇ ਅਕੋਰਡਿੰਗ ਲਾ ਸਕਦੇ ਹੋ। ਮੈਨੂੰ ਤਾਂ ਇਹ ਬਹੁਤ ਪਸੰਦ ਆਈ ਕਢਾਈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਨਵੀਆਂ ਨਵੀਆਂ ਕਢਾਈਆਂ ਤੁਹਾਨੂੰ ਸਿਖਾਉਂਦੇ ਰਵਾਂਗੇ ਜਿੰਨੀਆਂ ਕੁ ਮੈਨੂੰ ਆਉਂਦੀਆਂ। ਤੇ ਆਪਾਂ ਹੁਣ ਕੋਈ ਇਹਦਾ ਸੂਟ ਤਿਆਰ ਕਰਾਂਗੇ ਤੇ ਮੈਂ ਤੁਹਾਨੂੰ ਜ਼ਰੂਰ ਵੀਡੀਓ ਅਪਲੋਡ ਕਰੂੰਗੀ ਸੂਟ ਦੀ ਤੇ ਸੂਟ ਦੀ ਲੁੱਕ ਜ਼ਰੂਰ ਦਿਖਾਉਂਗੀ। ਤੇ ਮੈਨੂੰ ਬਹੁਤ ਸੀਰੀਅਸਲੀ ਬਹੁਤ ਪਸੰਦ ਆਈ ਹੈ। ਤੇ ਤੁਸੀਂ ਥਰੈਡ ਐਂਕਰ ਦਾ ਵੀ ਲੈ ਸਕਦੇ ਹੋ, ਮਤਲਬ ਕਿ ਗੁੱਟੀਆਂ ਵਾਲਾ ਵੀ ਲੈ ਸਕਦੇ ਹੋ, ਗੋਲੇ ਵਾਲਾ ਵੀ ਲੈ ਸਕਦੇ ਹੋ। ਜਿਹੜਾ ਗੋਲੇ ਵਾਲਾ ਹੁੰਦਾ ਉਹਦੇ ਨਾਲ ਥੋੜ੍ਹੀ ਜਿਹੀ ਸ਼ਾਈਨਿੰਗ ਆਉਂਦੀ ਹੈ ਕਢਾਈ ਦੇ ਵਿੱਚ। ਕਢਾਈ ਇਹਦੇ ਨਾਲ ਵੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਉਹਦੇ ਨਾਲ ਥੋੜ੍ਹੀ ਜਿਹੀ ਸ਼ਾਈਨਿੰਗ ਆ ਜੂਗੀ, ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਹੋ। ਚਲੋ ਜੀ, thank you, bye bye.